ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਉਣ ਵਾਲੀ 11 ਤਰੀਕ ਨੂੰ ਇਲੈਕਸ਼ਨ ਹੈ ਤੇ ਇਲੈਕਸ਼ਨ ਤੁਹਾਡਾ ਆਪਣਾ ਇਲੈਕਸ਼ਨ ਹੈ ਇਲੈਕਸ਼ਨ ਸਾਨੂੰ ਇੱਕ ਮੌਕਾ ਦਿੰਦਾ ਕਿ ਆਪਾਂ ਇੱਕ ਚੰਗੇ ਇਨਸਾਨ ਨੂੰ ਇੱਕ ਨੇਕ ਇਨਸਾਨ ਨੂੰ ਚੁਣ ਲਈਏ ਜਿਹੜੀ ਸਾਡੀ ਸੇਵਾ ਕਰੇ ਤੁਸੀਂ ਪਹਿਲਾਂ ਵੀ 2022 ਚ ਇਥੋਂ ਕਸ਼ਮੀਰ ਸਿੰਘ ਸੋਲਜੀ ਨੂੰ ਜਿਤਾ ਕੇ ਭੇਜਿਆ ਸੀ ਪਰ ਪ੍ਰਮਾਤਮਾ ਦਾ ਭਾਣਾ ਸੀਗਾ ਕੋਈ ਇਹੋ ਜਿਹੀ ਬਿਮਾਰੀ ਨੇ ਉਹਨਾਂ ਨੂੰ ਜਕੜ ਲਈ ਜਿੱਤੇ ਚੋਂ ਬਾਹਰ ਨਹੀਂ ਨਿਕਲ ਸਕੇ ਸੋ ਸਾਨੂੰ ਸਦੀਵੀ ਵਿਛੋੜਾ ਦੇ ਕੇ ਉਹ ਚਲ ਗਏ ਬੜੇ سارے ਕੰਮ ਨੇ ਜਿਹੜੇ ਡਾਕਟਰ ਸਾਹਿਬ ਨੇ ਕਰਾਏ ਹਲਕੇ ਦੇ ਵਿਕਾਸ ਲਈ ਜਿਵੇਂ ਸਰਪੰਚ ਸਾਹਿਬ ਦੱਸ ਰਹੇ ਸੀਗੇ ਕਿ ਪਹਿਲੀ ਵਾਰ 25 ਸਾਲਾਂ ਚ ਕੋਈ ਸਰਕਾਰੀ ਬੱਸ ਹੈ ਜਿਹੜੀ ਉਸ ਪਿੰਡ ਚ ਆਉਣ ਲੱਗੀ ਹੈ ਤੇ ਬੀਬੀਆਂ ਭੈਣਾਂ ਨੂੰ ਤਾਂ ਬੜਾ ਸੁੱਖ ਆ ਬਈ ਕਰਾਇਆ ਲੱਗਦਾ ਨਹੀਂ ਬੱਸ ਤੇ ਚੜ ਕੇ ਜਿੱਥੇ ਮਰਜ਼ੀ ਚੱਲ ਜਾਂਦੀਆਂ ਨੇ ਕੋਈ ਸੁੱਖ ਦੇ ਦੁੱਖ ਦੇ ਆਉਦੇ ਰਿਸ਼ਤੇ ਤਰ੍ਹਾਂ ਦੇ ਸੋ अनेका ਕੰਮ ਨੇ ਸੜਕਾਂ ਦੇ ਕੰਮ ਪੂਰੇ ਕੀਤੇ ਹੋਰ ਵੀ ਅਨੇਕਾਂ ਕੰਮ ਹੋਏ ਤੁਹਾਡੇ ਨਗਰ 'ਚ ਪਰ ਬੜੇ سارے ਕੰਮ ਨੇ ਜਿਹੜੇ ਅਜੇ ਰਹਿੰਦੇ ਨੇ ਅਧੂਰੇ ਨੇ ਸੋ ਆਉਣ ਵਾਲੀ ਜਿਹੜੀ ਇਲੈਕਸ਼ਨ ਹੈ ਉਹ ਆਪਾਂ ਨੂੰ ਇੱਕ ਮੌਕਾ ਦਿੰਦੀ ਹੈ ਕਿ ਆਪਾਂ ਇੱਕ ਚੰਗਾ ਇਨਸਾਨ ਚੁਣੀਏ ਜਿਹੜੀ ਸਾਡੀ ਸੇਵਾ ਕਰੇ ਜਿਹੜੇ ਰਹਿੰਦੇ ਨਗਰ ਦੇ ਕੰਮ ਨੇ ਉਹ ਵੀ ਪੂਰੇ ਹੋਣ ਸਾਡੇ ਸਿਰੇ ਚੜਨ ਮੈਂ ਹਮੇਸ਼ਾ ਇੱਕ ਗੱਲ ਕਹਿੰਨੀ ਹੁੰਨੀ ਆ ਕਿ ਆਪਾਂ ਨੂੰ ਚਾਹੀਦਾ ਕਿ ਆਪਾਂ ਇੱਕ ਚੰਗਾ ਬੰਦਾ ਚੁਣੀਏ ਕਿਉਂਕਿ ਚੰਗੇ ਬੰਦੇ ਨੇ ਸਾਡੀ ਜ਼ਿੰਦਗੀ ਜਿਹੜੀ ਉਹ ਸੌਖੀ ਕਰ ਦੇਣੀ ਆ ਕੋਈ ਚੰਗੇ ਕੰਮ ਕਰੂਗਾ ਜੇ ਆਪਾਂ ਇੱਕ ਮਾੜਾ ਬੰਦਾ ਚੁਣਨੇ ਆ ਉਹਨੇ ਸਾਡੀ ਜ਼ਿੰਦਗੀ ਨੂੰ ਪੁੱਠੇ ਪਾਸੇ ਲੈ ਜਾਣਾ ਹੈ ਗਲਤ ਪਾਸੇ ਲੈ ਜਾਣਾ ਪੁਰਾਣੀਆਂ ਸਰਕਾਰਾਂ ਤੁਸੀਂ ਸਾਰਿਆਂ ਨੇ ਹਟਾਈਆਂ ਨੇ ਸਾਰੇ ਜਾਣਦੇ ਹੋ ਕਿ ਉਹਨਾਂ ਨੇ ਕੀ ਕੀਤਾ ਉਹਨਾਂ ਨੇ ਸਿਰਫ ਲੋਕਾਂ ਨੂੰ ਜਾਂ ਤਾਂ ਲੁੱਟਿਆ ਹੈ ਜਾਂ ਕੁੱਟਿਆ ਜਾਂ ਲੋਕਾਂ ਦੇ ਧੀਆਂ ਪੁੱਤਰਾਂ ਦੇ ਪਰਚੇ ਪਵਾਤੇ ਜਾਂ ਲੋਕਾਂ ਨੂੰ ਲੁੱਟ ਕੇ ਖਾ ਗਏ ਹੋਰ ਉਹਨਾਂ ਨੂੰ ਕੋਈ ਕੰਮ ਨਹੀਂ ਸੀ ਆਉਂਦਾ ਪਹਿਲੀ ਸਰਕਾਰ ਆਈ ਹੈ ਜਿਨੇ ਕੰਮਾਂ ਦੀ ਰਾਜਨੀਤੀ ਕੀਤੀ ਅਸੀਂ ਕਹਿੰਦੇ ਹਾਂ ਜੇ ਸਾਡੇ ਕੰਮ ਚੰਗੇ ਲੱਗਦੇ ਨੇ ਤਾਂ ਤੁਸੀਂ ਸਾਨੂੰ ਵੋਟ ਪਾਓ ਅਸੀਂ ਹਮੇਸ਼ਾ ਕੋਸ਼ਿਸ਼ ਕਰੀਦੀ ਕਿ ਪਿਆਰ ਦੀ ਰਾਜਨੀਤੀ ਕਰੀਏ ਕਿਸੇ ਨਾਲ ਲੜੀਏ ਨਾ ਕਿਸੇ ਨਾਲ ਟਕਰਾਰ ਚ ਨਾ ਪਈਏ ਵੱਸ ਤੋਂ ਵੱਧ ਜਿਹੜਾ ਆਪਣਾ ਸਮਾਂ ਆ ਉਹ ਕੰਮਾਂ ਤੇ ਲਾਈਏ ਕੰਮ ਕਰੀਏ ਲੋਕਾਂ ਦੇ ਕਿਉਂਕਿ 70 75 ਸਾਲ ਹੋ ਗਏ ਆਹੀ ਗੱਲਾਂ ਸੁਣੀ ਜਾਂਦੇ ਆ ਕਿ ਸੜਕਾਂ ਨਹੀਂ ਹੈਗੀਆਂ ਗਲੀਆਂ ਨਹੀਂ ਹੈਗੀਆਂ ਨਾਲੀਆਂ ਨਹੀਂ ਹੈਗੀਆਂ ਮੁੱਖ ਮੰਤਰੀ ਸਾਹਿਬ ਦੀ ਸੋਚ ਸੀ ਕਿ ਮੈਂ ਪੰਜਾਬ ਨੂੰ ਸੜਕਾਂ ਗਲੀਆਂ ਨਾਲੀਆਂ ਤੋਂ ਉੱਤੇ ਚੱਕ ਕੇ ਆਪਾਂ ਪੜ੍ਹਾਈ ਦੀ ਗੱਲ ਕਰੀਏ ਆਪਾਂ ਆਪਣੀ ਸਿਹਤ ਦੀ ਗੱਲ ਕਰੀਏ ਆਪਾਂ ਆਪਣੇ ਬੱਚਿਆਂ ਨੂੰ ਕੋਈ ਨੌਕਰੀ ਦਿਵਾ ਲਈਏ ਤੁਸੀਂ ਸਾਰੇ ਜਾਣਦੇ ਹੋ ਕਿ ਵੀ ਸਰਕਾਰ ਜਦੋਂ ਦੀ ਹੋਂਦ ਚਾਈ ਹੈ ਜਿਹੜਾ ਸਿੱਖਿਆ ਦਾ ਦਸਤਾਰ ਹੈ ਸਰਕਾਰੀ ਸਕੂਲਾਂ ਨੂੰ ਗਰੰਟਾਂ ਦਿੱਤੀਆਂ ਜਾ ਰਹੀਆਂ ਨੇ ਸਰਕਾਰੀ ਕਾਲਜਾਂ ਨੂੰ ਗਰੰਟਾਂ ਦਿੱਤੀਆਂ ਜਾ ਰਹੀਆਂ ਨੇ ਮੈਂ ਬੜੇ ਸਾਰੇ ਸਰਕਾਰੀ ਸਕੂਲ ਸਰਕਾਰੀ ਕਾਲਜਾਂ 'ਚ ਜਾ ਚੁੱਕੀਆਂ ਹਾਂ ਤੇ ਮੈਨੂੰ ਉੱਥੋਂ ਦੇ ਪ੍ਰਿੰਸੀਪਲ ਮੈਨੂੰ ਉੱਥੋਂ ਦੇ ਟੀਚਰਸ ਇੱਕ ਗੱਲ ਕਹਿੰਦੇ ਨੇ ਕਿ ਹਰ ਸਾਲ ਸਾਡੇ ਸਕੂਲ 'ਚ 100 ਬੱਚਾ ਵੱਧ ਦਾਖਲਾ ਲੈਂਦਾ ਕਿਉਂਕਿ ਲੋਕਾਂ ਦਾ ਵਿਸ਼ਵਾਸ ਹੋ ਗਿਆ ਕਿ ਸਰਕਾਰੀ ਸਕੂਲ 'ਚ ਵੀ ਵਧੀਆ ਪੜਾਈ ਹੁੰਦੀ ਆ ਪਹਿਲਾਂ ਇਹ ਹੈ ਨਹੀਂ ਸੀਗਾ ਸੋ ਜੇ ਆਪਾਂ ਸਿਹਤ ਦੀ ਗੱਲ ਕਰ ਲਈਏ ਆਮ ਆਦਮੀ ਕਲੀਨਿਕ ਖੁੱਲ ਰਹੇ ਨੇ ਵੱਡੇ ਵੱਡੇ ਹਸਪਤਾਲ ਬਣਾਏ ਜਾ ਰਹੇ ਨੇ ਸਿਹਤ ਬੀਮਾ ਵਰਗੀ ਵਧੀਆ ਯੋਜਨਾ ਜਿਹਦੇ 'ਚ ਲਾਗੂ ਹੋਊਗੀ ਹੋਰ ਥੋੜੇ ਸਮੇਂ 'ਚ 2-4 ਮਹੀਨਿਆਂ ਚ ਇਹ ਵੀ ਲਾਗੂ ਹੋ ਜਾਣੀ ਹੈ ਜਿਹਦੇ ਚ ਹਰ ਬੰਦਾ ਜਿਹੜਾ ਉਹ ਆਪਦਾ ਮੁਫਤ ਚ ਇਲਾਜ ਕਰਾ ਸਕਦਾ 10 ਲੱਖ ਤੱਕ ਦਾ ਇਲਾਜ ਜਿਹੜਾ ਤੁਹਾਡਾ ਫ੍ਰੀ ਹੋਇਆ ਕਰੂਗਾ। ਸੋ अनेका ਕੰਮ ਕਰ ਰਹੇ ਆ। ਜੇ ਆਪਾਂ ਨੌਕਰੀਆਂ ਦੀ ਗੱਲ ਕਰ ਲਈਏ 55000 ਤੋਂ ਵੱਧ ਸਰਕਾਰੀ ਨੌਕਰੀਆਂ ਆਮ ਘਰਾਂ ਦੇ ਬੱਚਿਆਂ ਨੂੰ ਮਿਲੀਆਂ ਨੇ ਤੇ ਜਿਵੇਂ ਮੈਂ ਇਥੋਂ ਪਹਿਲਾਂ ਬੋਲਦੇ ਸਰਪੰਚ ਸਾਹਿਬ ਨੇ ਦੱਸਿਆ ਕਿ 10 ਨੌਕਰੀਆਂ ਇਸ ਪਿੰਡ ਨੂੰ ਮਿਲ ਚੱਕੀਆਂ ਨੇ। ਸੋ ਅਸੀਂ ਬੜੇ ਮਾਣ ਨਾਲ ਕਹਿੰਦੇ ਆ ਕਿ ਕੋਈ ਨੌਕਰੀ ਲਈ ਤੁਸੀਂ 10 ਬੱਚੇ ਇਸ ਪਿੰਡ ਦੇ ਨੌਕਰੀਆਂ ਤੇ ਲੱਗੇ ਨੇ ਤੁਸੀਂ ਕਿਸੇ ਵੀ ਬੱਚੇ ਨੂੰ ਬਾਹ ਫੜ ਕੇ ਰੋਕ ਕੇ ਪੁੱਛ ਲਿਓ ਕਿ ਕਿਸੇ ਦੀ ਕੋਈ ਰਿਸ਼ਵਤ ਚੱਲੀ ਹੋਵੇਗਾ ਕਿਸੇ ਦੀ ਕੋਈ ਸਫਾਰਸ਼ ਚੱਲੀ ਹੋਵੇ ਨਾ ਅਸੀਂ ਕਦੇ ਪੈਸਾ ਖਾਦਾ ਹੈ ਤੇ ਨਾ ਕਿਸੇ ਨੂੰ ਖਾਨ ਦੇਣਾ ਹੈ ਮੁੱਖ ਮੰਤਰੀ ਸਾਹਿਬ ਦੀ ਸੋਚ ਹੈ ਕਿ ਜਿਹੜਾ ਪੈਸਾ ਥੋੜਾ ਹੈ ਤੁਸੀਂ ਟੈਕਸ ਭਰਿਆ ਉਹ ਤੁਹਾਡੇ ਤੇ ਹੀ ਲੱਗੂਗਾ ਇੱਧਰ ਉੱਧਰ ਹੇਰਾਫੇਰੀ ਨਹੀਂ ਹੋਣ ਦੇਣੀ ਜੇ ਕੋਈ ਬੰਦਾ ਗਲਤ ਕੰਮ ਕਰਦਾ ਕਰਪਸ਼ਨ ਕਰਦਾ ਫੜਿਆ ਵੀ ਜਾਂਦਾ ਚਾਹੇ ਕੋਈ ਆਪਣਾ ਹੋਵੇ ਬਗਾਨਾ ਹੋਵੇ ਉਹਨੂੰ ਨਾ ਕਦੇ ਬਖਸ਼ਿਆ ਤੇ ਨਾ ਅਗੂ ਕਦੇ ਬਖਸ਼ਣਾ ਅਸੀਂ ਸਿਰਫ ਇਹ ਚਾਹੁੰਦੇ ਆ ਕਿ ਪੰਜਾਬ ਦਾ ਵਿਕਾਸ ਹੋਵੇ ਬੜੇ ਬਜ਼ੁਰਗ ਬੈਠੇ ਨੇ ਮੇਰੇ ਤੋਂ ਵੱਡੀ ਉਮਰ ਦੇ ਹੋ ਤਜਰਬਾ ਵੀ ਤੁਹਾਡਾ ਜ਼ਿਆਦਾ ਹੈ ਇਹਨਾਂ ਦੀ ਤਾਂ ਉਮਰ ਜਿਵੇਂ ਲੰਘ ਗਈ ਜਿਵੇਂ ਤੇ ਮੈਂ ਕੋਈ ਪੜਿਆ ਕੋਈ ਨਹੀਂ ਪੜਿਆ ਕੋਈ ਘੱਟ ਪੜਿਆ ਕੋਈ ਜ਼ਿਆਦਾ ਪੜਿਆ ਪਰ ਸਾਡੀ ਸੋਚ ਹੈ ਕਿ ਜਿਹੜੀ ਅਗਲੀ ਆਉਣ ਵਾਲੀ ਪੀੜ੍ਹੀ ਹੈ ਸਾਰੀ ਪੜੀ ਲਿਖੀ ਹੋਵੇ ਕਿਉਂਕਿ ਜੇ ਕੋਈ ਬੱਚਾ ਪੜਿਆ ਲਿਖਿਆ ਹੋਊਗਾ ਉਹ ਆਪੇ ਕਿਸੇ ਨਾ ਕਿਸੇ ਨੌਕਰੀ ਤੇ ਕੋਈ ਰੋਜ਼ਗਾਰ ਕਰੂਗਾ ਹੀ ਆਪਦੇ ਘਰ ਦੀ ਗਰੀਬੀ ਤਾਂ ਚੱਕੂਗਾ ਆਪਦੇ ਪੈਰਾਂ ਤੇ ਖੜੂਗਾ ਸੋ ਜਮੀਨਾ ਚ ਜਦਾਦਾਂ ਤਾਂ ਜਦਾਦ ਦਾ ਹੁਣ ਰਹੀਆਂ ਨਹੀਂ ਹੁਣ ਇੱਕੋ ਜਦਾਦ ਹੈ ਕਿ ਆਪਾਂ ਆਪਣੇ ਬੱਚਿਆਂ ਨੂੰ ਪੜਾ ਲਿਖਾ ਲਈਏ ਉਹਨਾਂ ਨੂੰ ਕਿਸੇ ਚੰਗੇ ਪਾਸੇ ਲਾ ਲਈਏ ਕਿ ਸਭ ਤੋਂ ਵੱਡੀ ਗੱਲ ਸੀ ਮਾਵਾ ਫੜਣਾ ਕਹਿੰਦੀ ਸੀ ਕਿ ਨਸ਼ੇ ਤੇ ਰੋਕ ਲਗਣੀ ਚਾਹੀਦੀ ਹੈ ਨਸ਼ਾ ਵੀ ਘਟਣਾ ਚਾਹੀਦਾ ਪਿੰਡਾਂ 'ਚ ਨਸ਼ਾ ਬਹੁਤ ਵੱਧ ਰਿਹਾ ਸੀਗਾ ਆਮ ਆਦਮੀ ਪਾਰਟੀ ਦੀ ਸਰਕਾਰ ਪਹਿਲੀ ਸਰਕਾਰ ਹੈ ਇਤਿਹਾਸ 'ਚ ਜਿਨੇ ਇੰਨੀ ਵੱਡੀ ਮੁਹਿੰਮ ਛੇੜੀ ਯੁੱਧ ਨਸ਼ੇ ਵਿਰੁੱਧ ਅਸੀਂ ਨਹੀਂ ਕਹਿੰਦੇ ਕਿ 100% ਨਸ਼ਾ ਬੰਦ ਹੋ ਗਿਆ ਪਰ ਪਹਿਲੀ ਸਰਕਾਰ ਹੈ ਜਿਨੇ ਮੁਹਿੰਮ ਛੇੜੀ ਹੈ ਤੇ ਨਸ਼ੇ ਵਾਲਿਆਂ ਦੇ ਖਿਲਾਫ ਇੱਕ ਵੱਡਾ ਮੁਹਿੰਮ ਵਿੱਢ ਕੇ ਉਹਨਾਂ ਨੂੰ ਅੰਦਰ ਕੀਤਾ ਜਿਹੜੀ ਉਹਨਾਂ ਨੇ ਨਜਾਇਜ਼ ਕਮਾਈਆਂ ਨਾਲ ਘਰ ਬਣਾਏ ਸੀ ਉਹ ਘਰ ਵੀ ਢਾਏ ਜਾ ਰਹੇ ਨੇ ਬੁਲਡੋਜ਼ਰ ਚੱਲ ਰਹੇ ਨੇ ਉਹਨਾਂ ਦੇ ਘਰਾਂ ਤੇ ਸੋ ਕੋਈ ਵੀ ਗਲਤ ਕੰਮ ਸਰਕਾਰ ਨੇ ਨਾ ਕੀਤਾ ਨਾ ਬਰਦਾਸ਼ਤ ਕੀਤਾ ਜੇ ਆਪਾਂ ਟੋਲ ਪਲਾਜ਼ੇ ਦੀ ਗੱਲ ਕਰ ਲਈਏ 19 ਤੋਂ ਵੱਧ ਟੋਲ ਪਲਾਜ਼ੇ ਹੁਣ ਤੱਕ ਬੰਦ ਹੋ ਗਏ ਜਿੱਦੇ ਚ ਆਮ ਲੋਕਾਂ ਦੀ ਲੁੱਟ ਸੀ ਕਿਉਂਕਿ ਜੇ ਆਪਾਂ ਕਿਤੇ ਵੀ ਜਾਣਾ ਪੈਂਦਾ ਸੀ ਆਪਾਂ ਤੋਂ 100 150 200 ਦੀ ਪਰਚੀ ਟੋਲ ਦੇ ਆਮ ਹੀ ਲੈ ਲੈਂਦੇ ਸੀ ਸੋ ਉਹ ਨੁੱਟ ਵੀ ਬੰਦ ਕੀਤੀ ਐ ਤੇ ਹੌਲੀ ਹੌਲੀ ਜਿਹੜੇ ਟੋਲ ਪਲਾਜ਼ੇ ਬੰਦ ਹੋਰ ਹੋਣ ਵਾਲੇ ਨੇ ਉਹ ਵੀ ਬੰਦ ਕਰਾਂਗੇ ਕੋਈ ਵੀ ਇਹੋ ਜਿਹਾ ਕੰਮ ਨਹੀਂ ਕੀਤਾ ਜਿੱਦੇ ਚ ਥੋਟੀ ਜੇਬ ਚੋਂ ਪੈਸਾ ਨਜਾਇਜ਼ ਪੈਸਾ ਵਜੂਲਿਆ ਹੋਵੇ ਹਮੇਸ਼ਾ ਤੁਹਾਡੇ ਬਾਰੇ ਮੁੱਖ ਮੰਤਰੀ ਸਾਹਿਬ ਸੋਚਦੇ ਨੇ ਆਮ ਲੋਕਾਂ ਬਾਰੇ ਸੋਚਦੇ ਨੇ ਮੇਰੀ ਇਸ ਵਾਰ ਵੀ ਤੁਹਾਡੇ ਸਾਰੇ ਨਗਰ ਦੇ ਅੱਗੇ ਬੇਨਤੀ ਹੈ ਜਿੰਨੀਆਂ ਵੀ ਤੁਸੀਂ ਮੰਗਾ ਸਾਡੇ ਅੱਗੇ ਕਈਆਂ ਨੇ ਸਾਡੇ ਸਿਰ ਮੱਥੇ ਨੇ ਬੜੇ ਕੰਮ ਹੋਏ ਨੇ ਬੜੇ ਹੋਣ ਵਾਲੇ ਨੇ ਕਿਉਂਕਿ ਬਾਰਡਰ ਏਰੀਆ ਪੈ ਜਾਂਦਾ ਹੈ ਹਮੇਸ਼ਾ ਬਾਰਡਰ ਏਰੀਆ ਜਿਹੜਾ ਉਹਨਾਂ ਘੇਲੇ ਰਹਿ ਜਾਂਦਾ ਕੋਈ ਧਿਆਨ ਨਹੀਂ ਦਿੰਦਾ ਇਧਰਲੇ ਪਾਸੇ ਪਰ ਮੈਨੂੰ ਲੱਗਦਾ ਅਸੀਂ ਕੋਸ਼ਿਸ਼ ਕਰਾਂਗੇ ਜਿਹੜੇ ਜਿਹੜੇ ਪਿੰਡ ਮੈਂ ਖਾਸ ਤੌਰ ਤੇ ਜਾ ਕੇ ਆਈਆਂ ਕੋਸ਼ਿਸ਼ ਕਰੂੰਗੀ ਕਿ ਜਿਹੜੇ ਜਿਹੜੇ ਕਾਰਜ ਉੱਥੋਂ ਦੇ ਰਹਿੰਦੇ ਨੇ ਪਹਿਲ ਦੇ ਆਧਾਰ ਤੇ ਪੂਰੇ ਕਰਾਈਏ ਤੇ ਮੇਰੀ ਤੁਹਾਡੇ ਸਾਰੇ ਬਜ਼ੁਰਗਾਂ ਅਗੇ ਮਾਵਾਂ ਅਗੇ ਭੈਣਾਂ ਅਗੇ ਬੇਨਤੀ ਹੈ ਕਿ ਤੁਸੀਂ ਇੱਕ ਚੰਗੀ ਸਰਕਾਰ ਨੂੰ ਚੁਣਿਓ ਮਾਵਾਂ ਭੈਣਾਂ ਨੂੰ ਖਾਸ ਤੌਰ ਤੇ ਬੇਨਤੀ ਹੈ ਕਿਉਂਕਿ ਬੜੇ ਸਾਲ ਹੋ ਗਏ 70 75 ਸਾਲ ਹੋ ਗਏ ਕਿ ਆਪਾਂ ਆਪਣੇ ਕਿਸੇ ਪਿੰਡ ਦੇ ਬੰਦੇ ਦੇ ਕਹਿਣ ਤੇ ਵੋਟ ਪਾ ਦਿੰਨੇ ਆ ਮੋਤਵਾਰ ਬੰਦਾ ਹੋਵੇ ਆਪਾ ਉਹਦੇ ਕਹਿੰਦੇ ਵੋਟ ਪਾ ਦਿੰਨੇ ਆ ਜਾਂ ਆਪਾਂ ਆਪਣੇ ਕਿਸੇ ਰਿਸ਼ਤੇਦਾਰ ਦੇ ਕਹਾਂ ਤੇ ਵੋਟ ਪਾ ਦਿੰਨੇ ਆ ਆਪਾਂ ਨੂੰ ਘਰ ਵਾਲਾ ਜਿੱਥੇ ਕਹਿੰਦਾ ਉਹ ਉੱਥੇ ਵੋਟ ਪਾ ਦਿੰਨੇ ਆ ਪਰ ਮੇਰੀ ਬੇਨਤੀ ਹੈ ਕਿ ਇਸ ਵਾਰ ਜੇ ਵੋਟ ਪਾਣੀ ਹੈ ਤੇ ਸੋਚ ਸਮਝ ਕੇ ਪਾਇਓ ਉਹਨੂੰ ਵੋਟ ਪਾਇਓ ਜਿਹੜੀ ਤੁਹਾਨੂੰ ਲੱਗਦਾ ਕਿ ਪਾਰਟੀ ਚੰਗੇ ਕੰਮ ਕਰ ਰਹੀ ਹੈ ਠੋਡੇ ਲਈ ਕੰਮ ਕਰ ਰਹੀ ਹੈ ਕਿਉਂਕਿ ਜਿਹੜੇ ਚੰਗੇ ਕੰਮ ਚੱਲ ਰਹੇ ਨੇ ਸਾਨੂੰ ਚਾਹੀਦਾ ਹੈ ਕਿ ਉਹਨਾਂ ਕੰਮਾਂ 'ਚ ਰੁਕਾਵਟ ਨਾ ਬਣੇ ਜੇ ਕੋਈ ਬੰਦਾ ਚੰਗੇ ਕੰਮ ਕਰ ਰਿਹਾ ਸਾਨੂੰ ਸਾਡਾ ਫਰਜ਼ ਬਣਦਾ ਕਿ ਆਪਾਂ ਉਹਦਾ ਸਾਥ ਦਈਏ ਉਹਦੇ ਨਾਲ ਚੱਲੀਏ ਉਹਦਾ ਹਮਸਲਾ ਵਧਾਈਏ ਤੇ ਸਭ ਤੋਂ ਵੱਡੀ ਗੱਲ ਹੈ ਕਿਉਂਕਿ ਮਾਵਾ ਪੈਣਾ ਬਹੁਤ ਪਾਰੀ ਗਿਣਤੀ ਚ ਬੈਠੀਆਂ ਨੇ ਮਾਵਾ ਪੈਣਾ ਦੀ ਆਸ ਹੈ ਕਿ 1000 ਰੁਪਏ 1100 ਕਦੋਂ ਲਾਗੂ ਹੋਊਗਾ ਹਮੇਸ਼ਾ ਹਰ ਪਿੰਡ ਚ ਮੈਂ ਜਾਣੀਆਂ ਇੱਕ ਇੱਕ ਗੱਲ ਪੈਣਾ ਪੁੱਛਦੀਆਂ ਨੇ ਵੀ 1000 ਵੀ ਲਾਗੂ ਹੋਣਾ ਚਾਹੀਦਾ ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਆ ਕਿ ਇਹ ਵੀ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਵਾਅਦਾ ਕੀਤਾ ਸੀ ਜਲਦ ਪੂਰਾ ਕਰਨਗੇ ਸਾਡੇ ਘਰ ਹੋਰ ਕੋਈ ਗੱਲ ਨਹੀਂ ਚੱਲਦੀ ਬਸ ਰੋਜ਼ ਇੱਕੋ ਹੀ ਗੱਲ ਚੱਲਦੀ ਜਦੋਂ ਮੈਂ ਪ੍ਰੋਗਰਾਮ ਕਰਕੇ ਘਰ ਜਾਨੀ ਆ ਤਾਂ ਮੈਨੂੰ ਕਹਿ ਦਿੰਦੇ ਨੇ ਵੀ ਮੰਗ ਕੀ ਹੈ ਲੋਕਾਂ ਦੀ ਮੈਂ ਕਹਿੰਦੀ ਆ ਮੰਗ ਤਾਂ ਬਸ 1000 ਰੁਪਏ ਹੋਰ ਕੋਈ ਮੰਗ ਨਹੀਂ ਹੈਗੀ ਹਾਂ ਬੋਲੇ ਸੋ ਨਿਹਾਲ ਸੋ ਮੈਂ ਮੁੱਖ ਮੰਤਰੀ ਸਾਹਿਬ ਨੂੰ ਹਮੇਸ਼ਾ ਯਾਦ ਦਿਵਾਉਂਦੀ ਰਹਣੀ ਆ ਕਿ ਜਿਹੜਾ ਭੇਣਾਂ ਨਾਲ ਵਾਅਦਾ ਕੀਤਾ ਉਹ ਪੂਰਾ ਕਰਨਾ ਪੈਣਾ ਜਿਵੇਂ ਮਰਜ਼ੀ ਕਰੋ ਜੋ ਮਰਜ਼ੀ ਹੀਲਾ ਕੱਢੋ ਜਿੱਥੋਂ ਮਰਜ਼ੀ ਪੈਸੇ ਲਿਹਾਉਣੇ ਪੈਣੇ ਥੋਡੀ ਜ਼ਿੰਮੇਵਾਰੀ ਹੈ ਸਾਡੀਆਂ ਭੈਣਾਂ ਨੂੰ ਤਾਂ ਹਜ਼ਾਰ ਚਾਹੀਦਾ ਐ ਸੋ ਮੈਂ ਥੋੜੀ ਸਫਾਰਿਸ਼ ਕਰਨ ਲਈ ਹਮੇਸ਼ਾ ਬੈਠੀ ਆ ਤੁਸੀਂ ਇਹ ਗੱਲ ਭੁੱਲ ਜਾਓ ਵੀ ਹਜ਼ਾਰ ਨਹੀਂ ਆਉਣਾ ਉਹ ਤਾਂ ਮੈਂ ਚਾਹੇ ਅੜ ਕੇ ਚਾਹੇ ਲੜ ਕੇ ਤੁਹਾਨੂੰ ਦਵਾਉਂਗੀ ਜਿਵੇਂ ਮਰਜ਼ੀ ਦਵਾਵਾਂ ਜੀਰੋ ਪੇਲੇ ਵੀ ਕਿਰਸ਼ਣ ਨਹੀਂ ਐ ਸੋ ਮੈਨੂੰ ਸਰਪੰਚ ਸਾਹਿਬ ਦੱਸ ਰਹੇ ਨੇ ਕਿ ਤੁਹਾਡੇ ਪਿੰਡ بجلی ਤਾਂ ਆਉਂਦੀ ਹੋਉ ਹੁਣ ਜਿਵੇਂ ਦੱਸ ਰਹੇ ਸੀਗੇ ਕੱਟ ਤਾਂ ਨਹੀਂ ਲੱਗਦੇ ਬਿੱਲ ਨਹੀਂ ਦੇਣਾ ਬਿੱਲ ਨਹੀਂ ਆਉਂਦਾ ਇੱਕ ਵਾਰੀ ਤਾਲੀਆਂ ਮਾਰ ਕੇ ਦੱਸ ਦਿਓ ਸੋ ਬੜੇ ਚੰਗੇ ਕੰਮ ਸਰਕਾਰ ਕਰ ਰਹੀ ਹੈ ਮੈਨੂੰ ਆਸ ਹੈ ਕਿ ਇਸ ਵਾਰ ਵੀ ਤੁਸੀਂ ਆਪ ਦਾ ਪਿਆਰ ਤਾਂ ਤੁਸੀਂ ਮਾਵਾ ਪੈਣਾ ਹੌਸਲੇ 'ਚ ਰਹੋ ਕਿ 6 ਮਹੀਨੇ 'ਚ ਤੁਹਾਡੇ ਪੈਸੇ ਆਉਣੇ ਸ਼ੁਰੂ ਹੋ ਜਾਣਗੇ। ਹਾਂ ਅੱਖਿਓ ਸੋ ਕਿ 6 ਮਹੀਨੇ ਹੋਰ ਕੱਢ ਲਓ। ਵਧਾ ਦਈਏ। ਸੋ ਪਹਿਲਾਂ 1100 ਆਉਣਾ ਸ਼ੁਰੂ ਹੋ ਜੇ ਹੌਲੀ-ਹੌਲੀ ਆਪਾਂ ਉਹ ਵੀ ਵਧਾ ਲਾਂਗੇ। ਇੱਕ ਵਾਰੀ ਪਹਿਲੀ ਕਿਸ਼ਤ ਆਣੀ ਸ਼ੁਰੂ ਹੋ ਜੇ। ਸੋ ਤੁਸੀਂ ਪੂਰੇ ਹੌਸਲੇ 'ਚ ਰਹੋ ਮੁੱਖ ਮੰਤਰੀ ਸਾਹਿਬ ਕਹਿਣੀ ਕਥਨੀ ਤੇ ਪੂਰੇ ਪੱਕੇ ਲੈ। ਚੱਬਾ ਚੱਗਾ ਦੀਵਾ ਚੱਗਾ ਸੂ ਸਰਪੰਚ ਉਹ ਵੀ ਸਾਰੇ ਬਹੁਤ ਸਿਖਤ ਕਰ ਰਹੇ ਨੇ ਮੈਨੂੰ ਲੱਗਦਾ ਹੈ ਹਰ ਪਿੰਡ ਚ ਹਰ ਨਗਰ ਚ ਇਹ ਜੇ ਸਰਪੰਚ ਹੋਣੇ ਚਾਹੀਦੇ ਨੇ ਜਿਹੜੇ ਨਗਰ ਦਾ ਪਿੰਡ ਦੇ ਲੋਕਾਂ ਦਾ ਉਹਨਾਂ ਦੇ ਵਿਕਾਸ ਬਾਰੇ ਸੋਚਦੇ ਨੇ ਉਹਨਾਂ ਦਾ ਦੁੱਖ ਸੁੱਖ ਬਾਰੇ ਸੋਚਦੇ ਨੇ ਸੋ ਤੁਹਾਨੂੰ ਮੈਂ ਦੱਸਣਾ ਚਾਹੁੰਦੀ ਹਾਂ 11 ਤਰੀਕ ਦਾ ਦਿਨ ਹੈ ਤੁਸੀਂ ਜਾ ਕੇ ਸਵੇਰੇ ਸਵੇਰੇ ਵੋਟ ਪਾ ਦਿਓ ਝਾੜੂ ਦਾ ਆਪਣਾ ਨਿਸ਼ਾਨ ਭੁੱਲਿਓ ਨਾ ਬੀਬੀਆਂ ਨੂੰ ਮੇਰੀ ਸਪੈਸ਼ਲੀ ਬੇਨਤੀ ਹੈ ਕਿ ਬੰਦੇ ਚਾਹੇ ਭੁੱਲ ਜਾਣ ਤੁਸੀਂ ਨਹੀਂ ਭੁੱਲਣਾ ਝਾੜੂ ਦਾ ਨਿਸ਼ਾਨ ਯਾਦ ਰੱਖਣਾ ਹੈ ਮੇਰੀ ਬੇਨਤੀ ਹੈ ਇਲੈਕਸ਼ਨ ਇੱਕ ਤਰਫਾ ਹੋਣਾ ਚਾਹੀਦਾ ਜੇ ਹੋਰ ਕੋਈ ਬੰਦਾ ਵੋਟਾ ਮੰਗਣ ਵੀ ਆਏ ਉਹਨਾਂ ਨੂੰ ਪਹਿਲਾਂ ਪੁੱਛ ਲਿਓ ਵੀ ਤੁਸੀਂ ਕੰਮ ਕਿਹੜੇ ਕੀਤੇ ਸੀ ਆਮ ਆਦਮੀ ਪਾਰਟੀ ਨੇ ਕੰਮ ਕੀਤੇ ਨੇ ਸ਼ਾਇਦ ਮੈਂ ਤਾਂ ਹੋ ਸਕਦਾ ਹੈ ਕਿ ਚਾਰ ਪੰਜ ਕੰਮ ਭੁੱਲ ਗਏ ਹੋਵਾਂ ਤੁਹਾਨੂੰ ਦੱਸਣਾ ਕਿੰਨੇ ਸਰਕਾਰ ਨੇ ਕੰਮ ਕਰਤੇ ਪਰ ਤੁਸੀਂ ਇੱਕ ਵਾਰੀ ਉਹਨਾਂ ਨੂੰ ਵੀ ਪੁੱਛ ਲਿਓ ਉਹਨਾਂ ਨੇ ਸਿਰਫ ਤੁਹਾਨੂੰ ਝੂਠ ਬੋਲ ਕੇ ਤੁਹਾਡੀਆਂ ਵੋਟਾਂ ਦਾ ਲੈ ਕੇ ਤੁਹਾਨੂੰ ਲੁੱਟਿਆ-ਕੁੱਟਿਆ ਹੋਰ ਕੁਝ ਨਹੀਂ ਕੀਤਾ। ਸੋ ਮੇਰੀ ਬੇਨਤੀ ਹੈ ਇਸ ਵਾਰ ਚੰਗੀ ਸਰਕਾਰ ਨੂੰ ਚੰਗੇ ਕੈਂਡੀਡੇਟ ਨੂੰ ਚੁਣੀਏ ਤੁਹਾਡੇ ਕੈਂਡੀਡੇਟ ਹਰਮਿਤ ਸਿੰਘ ਸੰਧੂ ਜੀ ਨੇ। ਸੋ ਇਸ ਵਾਰ ਜਾ ਕੇ 3 ਨੰਬਰ ਤੇ ਆਪਣਾ ਬਟਨ ਐ ਝਾੜੂ ਦਾ ਬਟਨ ਦਬਾ ਕੇ ਆਮ ਆਦਮੀ ਪਾਰਟੀ ਨੂੰ ਇਸ ਵਾਰ ਵੀ ਤੁਸੀਂ ਜਿਤਾ ਕੇ ਭੇਜੋ। ਇੰਨੀ ਵਕ ਤੁਸੀਂ ਮੇਰੀਆਂ ਬੇਨਤੀਆਂ ਕਬੂਲ ਕਰੋ। ਧੰਨਵਾਦ ਤੁਹਾਡਾ ਸਾਰਿਆਂ ਦਾ ਇੱਥੇ ਓਨਲੀ।